ਅੱਜ ਦੀ ਕਹਾਣੀ ਆ ਜੀ ਜ਼ਿੰਦਗੀ ਦੀ ਕੀਮਤ। ਗੁਰਪ੍ਰੀਤ ਸਿੰਘ ਇੱਕ ਸਧਾਰਨ ਜਿਹਾ ਨੌਜਵਾਨ ਸੀ। ਉਸ ਦੀ ਉਮਰ 30 ਦੇ ਆਸ-ਪਾਸ ਸੀ। ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦਾ ਸੀ। ਸਵੇਰੇ 9 ਤੋਂ ਸ਼ਾਮ ਦੇ 5 ਵਜੇ ਤੱਕ ਕੰਮ, ਫਿਰ ਘਰ ਆ ਕੇ ਮੋਬਾਈਲ ਤੇ ਵੀਡੀਓਜ਼ ਦੇਖਣੇ, ਖਾਣਾ ਖਾਣ ਤੋਂ ਸੌਂ ਜਾਣਾ, ਇਹੀ ਉਸ ਦੀ ਰੂਟੀਨ ਸੀ। ਉਹ ਹਮੇਸ਼ਾ ਕਹਿੰਦਾ ਸੀ, ਜ਼ਿੰਦਗੀ ਦਾ ਕੀ ਮਜ਼ਾ, ਹਰ ਰੋਜ਼ ਇੱਕੋ ਕੰਮ, ਇੱਕੋ ਥਕਾਵਟ। ਉਸ ਦੇ ਦੋਸਤ ਕਈ ਵਾਰੀ ਕਹਿੰਦੇ, ਯਾਰ ਗੁਰਪ੍ਰੀਤ, ਕਦੇ ਕਿਸੇ ਨਾਲ ਮਿਲ ਜਾ, ਕਿਸੇ ਦੀ ਮਦਦ ਕਰ, ਥੋੜ੍ਹਾ ਜੀਣਾ ਸਿੱਖ। ਗੁਰਪ੍ਰੀਤ ਹੱਸ ਕੇ ਕਹਿੰਦਾ, ਮੈਨੂੰ ਆਪਣੇ ਪੈਸੇ ਕਮਾਉਣੇ ਨੇ, ਲੋਕਾਂ ਦੀ ਮਦਦ ਕਰਕੇ ਕੀ ਮਿਲੇਗਾ? ਉਹ ਸੋਚਦਾ ਸੀ ਕਿ ਜ਼ਿੰਦਗੀ ਦੀ ਕੀਮਤ ਸਿਰਫ਼ ਪੈਸੇ ਵਿੱਚ ਹੈ, ਜਿੰਨਾ ਵੱਧ ਕਮਾ ਲਵੇ ਓਨਾ ਵਧੀਆ ਜੀਵਨ। ਪਰ ਉਸ ਨੂੰ ਪਤਾ ਨਹੀਂ ਸੀ ਕਿ ਕਿਸੇ ਦਿਨ ਜ਼ਿੰਦਗੀ ਉਸ ਨੂੰ ਇੱਕ ਅਜਿਹਾ ਪਾਠ ਪੜ੍ਹਾਵੇਗੀ ਜੋ ਉਸ ਦੀ ਸੋਚ ਨੂੰ ਜੜ੍ਹੋਂ ਬਦਲ ਦੇਵੇਗੀ। ਇੱਕ ਦਿਨ ਸ਼ਾਮ ਨੂੰ ਦਫ਼ਤਰ ਤੋਂ ਘਰ ਵਾਪਸੀ ਤੇ ਮੀਂਹ ਪੈ ਰਿਹਾ ਸੀ। ਗੁਰਪ੍ਰੀਤ ਨੇ ਛਤਰੀ ਖੋਲ੍ਹੀ ਤੇ ਸੜਕ ਦੇ ਕਿਨਾਰੇ ਤੇਜ਼ੀ ਨਾਲ ਤੁਰ ਰਿਹਾ ਸੀ। ਰਾਹ ਵਿੱਚ ਉਸ ਦੀ ਨਜ਼ਰ ਇੱਕ ਬਜ਼ੁਰਗ ਉੱਤੇ ਪਈ। ਉਹ ਮੀਂਹ ਵਿੱਚ ਭਿੱਜਦਾ ਹੋਇਆ ਸੜਕ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਗੁਰਪ੍ਰੀਤ ਨੇ ਇੱਕ ਪਲ ਲਈ ਰੁਕਿਆ, ਪਰ ਫਿਰ ਆਪਣੇ ਮਨ ਵਿੱਚ ਸੋਚਿਆ, ਮੇਰੇ ਕੋਲ ਸਮਾਂ ਨਹੀਂ, ਕੋਈ ਹੋਰ ਕਰ ਲਵੇਗਾ ਮਦਦ। ਪਰ ਜਿਵੇਂ ਹੀ ਉਹ ਦੋ ਕਦਮ ਅੱਗੇ ਵਧਿਆ, ਬਜ਼ੁਰਗ ਫਿਸਲ ਕੇ ਡਿੱਗ ਗਿਆ। ਗੁਰਪ੍ਰੀਤ ਦਾ ਦਿਲ ਕੰਬ ਗਿਆ। ਉਹ ਤੁਰੰਤ ਵਾਪਸ ਮੁੜਿਆ, ਛਤਰੀ ਸੁੱਟ ਕੇ ਬਜ਼ੁਰਗ ਨੂੰ ਉਠਾਇਆ। ਉਸ ਬਜ਼ੁਰਗ ਦੀਆਂ ਅੱਖਾਂ ਵਿੱਚ ਸ਼ੁਕਰਾਨੇ ਦੇ ਹੰਝੂ ਸਨ। ਉਹ ਹੌਲੀ ਆਵਾਜ਼ ਵਿੱਚ ਬੋਲੇ, ਬੇਟਾ, ਰੱਬ ਤੈਨੂੰ ਖੁਸ਼ ਰੱਖੇ। ਤੂੰ ਆਇਆ ਨਾ ਹੁੰਦਾ ਤਾਂ ਸ਼ਾਇਦ ਮੈਂ ਅੱਜ ਇੱਥੇ ਹੀ ਪਿਆ ਰਹਿ ਜਾਂਦਾ। ਗੁਰਪ੍ਰੀਤ ਨੇ ਪਹਿਲੀ ਵਾਰ ਉਹ ਸ਼ਬਦ ਸੁਣੇ ਤੇ ਕਿਸੇ ਦੇ ਦਿਲ ਦੀ ਤਹਿ ਤੋਂ ਨਿਕਲੇ ਸਨ। ਉਸ ਨੂੰ ਅਹਿਸਾਸ ਹੋਇਆ ਕਿ ਜ਼ਿੰਦਗੀ ਦਾ ਮਤਲਬ ਸਿਰਫ਼ ਆਪਣਾ ਫਾਇਦਾ ਨਹੀਂ, ਕਿਸੇ ਹੋਰ ਦੀ ਮਦਦ ਕਰਨ ਵਿੱਚ ਵੀ ਇੱਕ ਅਜੀਬ ਤਸੱਲੀ ਸੀ। ਉਸ ਬਜ਼ੁਰਗ ਨੂੰ ਉਹ ਆਪਣੇ ਘਰ ਲੈ ਗਿਆ, ਸੁੱਕੇ ਕੱਪੜੇ ਦਿੱਤੇ, ਚਾਹ ਪਿਲਾਈ। ਪਤਾ ਲੱਗਾ ਕਿ ਬਜ਼ੁਰਗ ਦਾ ਨਾਮ ਬਾਬਾ ਹਰਬੰਸ ਸਿੰਘ ਸੀ, ਜੋ ਪਹਿਲਾਂ ਸਕੂਲ ਅਧਿਆਪਕ ਰਹੇ ਸਨ। ਬਾਬਾ ਜੀ ਹੱਸਦੇ ਹੋਏ ਬੋਲੇ, ਪੁੱਤਰ, ਤੂੰ ਮੇਰੇ ਲਈ ਸਿਰਫ਼ ਇੱਕ ਅਜਨਬੀ ਨਹੀਂ, ਰੱਬ ਦਾ ਭੇਜਿਆ ਫਰਿਸ਼ਤਾ ਹੈ। ਅਗਲੇ ਦਿਨ ਤੋਂ ਗੁਰਪ੍ਰੀਤ ਅਕਸਰ ਬਾਬਾ ਹਰਬੰਸ ਸਿੰਘ ਦੇ ਘਰ ਜਾਣ ਲੱਗਾ। ਬਾਬਾ ਜੀ ਕਹਾਣੀਆਂ ਸੁਣਾਉਂਦੇ, ਗੁਰਪ੍ਰੀਤ ਉਹਨਾਂ ਦੀਆਂ ਗੱਲਾਂ ਵਿੱਚ ਇੱਕ ਅਜਿਹਾ ਸੱਚ ਵੇਖਦੇ ਜੋ ਕਿਤਾਬਾਂ ਵਿੱਚ ਨਹੀਂ ਮਿਲਦਾ ਸੀ। ਬਾਬਾ ਜੀ ਕਹਿੰਦੇ, ਜ਼ਿੰਦਗੀ ਦੀ ਕੀਮਤ ਕਦੇ ਪੈਸਿਆਂ ਨਾਲ ਨਹੀਂ ਤੋਲੀ ਜਾ ਸਕਦੀ। ਜ਼ਿੰਦਗੀ ਦੀ ਕੀਮਤ ਉਸ ਵੇਲੇ ਬਣਦੀ ਹੈ ਜਦੋਂ ਤੇਰੀ ਮੌਜੂਦਗੀ ਕਿਸੇ ਹੋਰ ਦੇ ਲਈ ਖੁਸ਼ੀ ਬਣਦੀ ਹੈ। ਇਹ ਸ਼ਬਦ ਗੁਰਪ੍ਰੀਤ ਦੇ ਦਿਲ ਵਿੱਚ ਵਸ ਗਏ। ਉਸ ਨੇ ਆਪਣੇ ਆਲੇ-ਦੁਆਲੇ ਦੇਖਣਾ ਸ਼ੁਰੂ ਕੀਤਾ। ਦਫ਼ਤਰ ਦੇ ਚੌਕੀਦਾਰ ਨੂੰ ਇੱਕ ਕੱਪ ਚਾਹ ਦੇਣਾ, ਕਿਸੇ ਮਜ਼ਦੂਰ ਦੀ ਗੱਲ ਸੁਣਨਾ, ਕਿਸੇ ਗਰੀਬ ਬੱਚੇ ਨੂੰ ਕਾਪੀ ਤੇ ਪੈੱਨ ਦੇਣਾ। ਇਹ ਛੋਟੀਆਂ ਗੱਲਾਂ ਉਸ ਨੂੰ ਇੱਕ ਅਜਿਹੀ ਖੁਸ਼ੀ ਦਿੰਦੀਆਂ ਸਨ ਜੋ ਉਹ ਕਦੇ ਪੈਸਿਆਂ ਨਾਲ ਨਹੀਂ ਖਰੀਦ ਸਕਿਆ ਸੀ। ਉਹ ਦਿਨ ਬ ਦਿਨ ਬਦਲਦਾ ਗਿਆ। ਉਸ ਦੀ ਸੋਚ, ਉਸ ਦਾ ਰਵੱਈਆ, ਸਭ ਕੁਝ। ਉਹ ਸਮਝ ਗਿਆ ਸੀ ਕਿ ਜੀਵਨ ਦਾ ਮਤਲਬ ਸਿਰਫ਼ ਜੀਣਾ ਨਹੀਂ, ਕਿਸੇ ਲਈ ਜੀਣਾ ਹੈ। ਇੱਕ ਸਾਲ ਬਾਅਦ ਬਾਬਾ ਹਰਬੰਸ ਸਿੰਘ ਦੀ ਤਬੀਅਤ ਖਰਾਬ ਹੋ ਗਈ। ਹਸਪਤਾਲ ਵਿੱਚ ਉਹ ਆਖਰੀ ਸਾਹ ਲੈ ਰਹੇ ਸਨ। ਗੁਰਪ੍ਰੀਤ ਉਹਨਾਂ ਦੇ ਕੋਲ ਬੈਠਾ ਸੀ। ਬਾਬਾ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਪੁੱਤਰ, ਤੂੰ ਮੈਨੂੰ ਦੂਜੀ ਵਾਰ ਜ਼ਿੰਦਗੀ ਦਿੱਤੀ ਸੀ। ਹੁਣ ਵਾਅਦਾ ਕਰ, ਤੂੰ ਆਪਣੀ ਜ਼ਿੰਦਗੀ ਕਦੇ ਕਿਸੇ ਹੋਰ ਲਈ ਰੁੱਸ ਨਾ ਜਾਵੇਗੀ।" ਗੁਰਪ੍ਰੀਤ ਦੀਆਂ ਅੱਖਾਂ ਭਰ ਆਈਆਂ। ਉਸਨੇ ਬਾਬਾ ਜੀ ਦਾ ਹੱਥ ਫੜਿਆ ਤੇ ਕਿਹਾ, "ਮੈਂ ਵਾਅਦਾ ਕਰਦਾ ਹਾਂ।" ਉਸ ਦਿਨ ਤੋਂ ਬਾਅਦ ਗੁਰਪ੍ਰੀਤ ਨੇ ਆਪਣੀ ਨੌਕਰੀ ਤੋਂ ਹਟ ਕੇ ਇੱਕ ਸਮਾਜ ਸੇਵਾ ਟਰੱਸਟ ਸ਼ੁਰੂ ਕੀਤੀ, ਜ਼ਿੰਦਗੀ ਦੀ ਕੀਮਤ ਫਾਊਂਡੇਸ਼ਨ। ਉਹ ਬਜ਼ੁਰਗਾਂ, ਗਰੀਬ ਬੱਚਿਆਂ ਅਤੇ ਬੇਘਰ ਲੋਕਾਂ ਲਈ ਕੰਮ ਕਰਨ ਲੱਗ ਪਿਆ। ਲੋਕ ਉਸ ਨੂੰ ਅੱਜ ਗੁਰਪ੍ਰੀਤ ਭਾਈ ਕਹਿੰਦੇ ਸਨ। ਉਹ ਅਕਸਰ ਕਹਿੰਦਾ, "ਜਿਸ ਦਿਨ ਤੂੰ ਕਿਸੇ ਰੋਂਦੇ ਹੋਏ ਚਿਹਰੇ ਉੱਤੇ ਹਾਸਾ ਲਿਆਉਂਦਾ ਹੈ, ਉਸ ਦਿਨ ਤੂੰ ਆਪਣੀ ਜ਼ਿੰਦਗੀ ਦੀ ਕੀਮਤ ਸਮਝ ਲੈਂਦਾ ਹੈ।" ਜ਼ਿੰਦਗੀ ਦੀ ਕੀਮਤ ਕਦੇ ਵੀ ਇੱਕ ਗੱਲ ਨਾਲ ਨਹੀਂ ਤੋਲੀ ਜਾਂਦੀ ਕਿ ਤੁਸੀਂ ਕਿੰਨਾ ਕਮਾਇਆ। ਇਹ ਇਸ ਗੱਲ ਨਾਲ ਤੋਲੀ ਜਾਂਦੀ ਹੈ ਕਿ ਤੁਸੀਂ ਕਿੰਨੇ ਦਿਲ ਜਿੱਤੇ। ਕਦੇ ਕਿਸੇ ਦੀ ਮਦਦ ਕਰੋ, ਕਦੇ ਕਿਸੇ ਦੀ ਗੱਲ ਸੁਣੋ, ਕਿਸੇ ਨੂੰ ਹੌਸਲਾ ਦਿਓ, ਤੁਹਾਨੂੰ ਸਮਝ ਆ ਜਾਵੇਗੀ ਕਿ ਜ਼ਿੰਦਗੀ ਦੀ ਕੀਮਤ ਕੀ ਹੁੰਦੀ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।